ਅ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਅ, ਪਿਛਲੇ ਦੋ ਦਿਨਾਂ ਦੇ ਵਿੱਚ ਨਸ਼ੇ ਦੇ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੌਰਾਨ ਜੋ ਰਿਕਵਰੀਜ਼ ਹੋਈਆਂ ਨੇ ਤੇ ਜਿਹੜੇ ਮੁਜਰਮਾਂ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਸੰਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅ, ਪਿਛਲੇ ਦੋ ਦਿਨਾਂ ਦੇ ਵਿੱਚ ਜਿਹੜੇ ਹੈ ਅਸੀਂ ਚਾਰ ਕੇਸਸ ਦੇ ਵਿੱਚ ਟੋਟਲ ਜਿਹੜੇ ਹੈਗੇ ਹੈ ਅ, ਅਸੀਂ ਤਿੰਨ ਕਿਲੋ ਤਿੰਨ ਸੌ ਚਾਲੀ ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਕੀਤੀ ਹੈ। ਇੱਕ ਜ਼ੈਨ ਵਹੀਕਲ ਦੀ ਰਿਕਵਰੀ ਹੋਈ ਹੈ, ਇੱਕ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ ਹੀ ਕੁੱਲ ਛੇ ਵਿਅਕਤੀਆਂ ਨੂੰ ਜਿਹੜਾ ਹੈ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ। ਅ, ਘਰਿੰਡੇ ਥਾਣੇ ਦੇ ਵਿੱਚ ਦੋ ਐਫ ਆਈ ਆਰ ਦਰਜ ਹੋਈਆਂ ਨੇ। ਪਹਿਲੇ ਕੇਸ ਦੇ ਵਿੱਚ ਅੱਠ ਸੌ ਨੱਬੇ ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹ ਦੋ ਵਿਅਕਤੀ ਜਿਹੜੇ ਰਾਜਨ ਸਿੰਘ, ਜੋ ਕਿ ਦਾਊਕੇ ਦਾ ਨਿਵਾਸੀ ਹੈ, ਗੁਰਪ੍ਰੀਤ ਸਿੰਘ ਉਰਫ ਕਾਲੀ, ਜਿਹੜਾ ਖਾਲੜੇ ਤਰਨਤਾਰਨ ਦਾ ਨਿਵਾਸੀ ਹੈ, ਇਹਨਾਂ ਕੋਲੋਂ ਅੱਠ ਸੌ ਨੌ ਅ, ਅੱਠ ਸੌ ਨੱਬੇ ਗ੍ਰਾਮ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਸੀ। ਅ, ਇਸ ਦੇ ਨਾਲ ਹੀ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਹੋਂਡਾ ਜਿਹੜਾ ਸਪਲੈਂਡਰ ਹੈ, ਉਹਦੀ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਅ, ਘਰਿੰਡੇ ਥਾਣੇ ਇੱਕ ਦੂਜਾ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਸਤਨਾਮ ਸਿੰਘ ਅ, ਸਤਨਾਮ ਸਿੰਘ ਉਰਫ ਡਾਕਟਰ ਸਤਨਾਮ, ਜਿਹਨੂੰ ਇਹ ਡਾਕਟਰ ਦੇ ਨਾਂ ਨਾਲ ਜਾਣਦੇ ਆ, ਇਸ ਦੇ ਕੋਲੋਂ ਪੰਜ ਸੌ ਦਸ ਗ੍ਰਾਮ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅੱਗੇ ਜਿਹੜੀ ਫਰਦਰ ਜਿਹਦੇ ਜਿਹੜੀ ਤਫਤੀਸ਼ ਚੱਲ ਰਹੀ ਹੈ। ਸੋ ਘਰਿੰਡੇ ਥਾਣੇ ਦੇ ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਟੋਟਲ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ। ਅੱਠ ਸੌ ਨੱਬੇ ਗ੍ਰਾਮ ਤੇ ਪੰਜ ਸੌ ਦਸ ਗ੍ਰਾਮ ਜਿਹੜੀ ਰਿਸਪੈਕਟਿਵਲੀ ਇਹਨਾਂ ਤੋਂ ਜਿਹੜੀ ਹੈ ਨਸ਼ੇ ਦੀ ਖੇਪਾਂ ਉਹ ਬਰਾਮਦ ਹੋਈਆਂ ਨੇ। ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਜਿਹੜੇ ਹੈ ਕਾਫੀ ਹੋਰ ਇਹਨਾਂ ਦੇ ਐਸੋਸੀਏਟਸ ਤੇ ਰਿਕਵਰੀ ਜਿਹੜੀ ਆ ਉਹ ਹੋ ਸਕਦੀ ਹੈ। ਇਸ ਤੋਂ ਇਲਾਵਾ ਇੱਕ ਅ, ਜਿਹੜਾ ਹੈ ਰਾਜਾ ਸਾਂਸੀ ਜਿਹੜਾ ਥਾਣਾ ਹੈ, ਉਹਦੇ ਵਿੱਚ ਰਿਕਵਰੀ ਹੋਈ ਹੈ, ਇੱਕ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਮਾਈਕਲ ਪੁੱਤਰ ਅਜੈਬ ਸਿੰਘ, ਜੋ ਕਿ ਸੰਗਤੂਵਾਲਾ, ਜ਼ਿਲ੍ਹਾ ਗੁਰਦਾਸਪੁਰ, ਉੱਥੇ ਦਾ ਰਿਹਾਇਸ਼ੀ ਹੈ। ਇਸ ਦੇ ਨਾਲ ਹੀ ਇਸ ਦਾ ਸਾਥੀ ਸਾਗਰ ਸ਼ਰਮਾ, ਜੋ ਕਿ ਧਿਆਨਪੁਰਾ, ਜ਼ਿਲ੍ਹਾ ਗੁਰਦਾਸਪੁਰ ਦਾ ਨਿਵਾਸੀ ਹੈ, ਇਹਨਾਂ ਕੋਲੋਂ ਇੱਕ ਕਿਲੋ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਅ, ਇਹਨਾਂ ਵੱਖੋ ਵੱਖਰੇ ਜਿਹੜੇ ਮ- ਮਾਮਲਿਆਂ ਦੇ ਵਿੱਚ ਐਫ ਆਈ ਆਰਸ ਰਜਿਸਟਰਡ ਨੇ ਤੇ ਜਿਹੜੀ ਹੈ ਅ, ਅੱਗੇ ਫਰਦਰ ਅ, ਜਿਹੜੀ ਹੈ ਕਾਰਵਾਈ ਉਹ ਚੱਲ ਰਹੀ ਹੈ। ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾਣਾ ਕੰਬੋਹ ਦੇ ਵਿੱਚ ਜਿਹੜਾ ਹੈ ਇੱਕ ਦੋਸ਼ੀ ਹਰਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ, ਜਿਹਦੇ ਕੋਲੋਂ ਨੌਂ ਸੌ ਚਾਲੀ ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਇਹਨਾਂ ਚਾਰ ਵੱਖੋ ਵੱਖਰੇ ਮਾਮਲਿਆਂ ਦੇ ਵਿੱਚ ਟੋਟਲ ਜਿਹੜੀ ਹੈ ਤਿੰਨ ਕਿਲੋ ਤਿੰਨ ਸੌ ਚਾਲੀ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਇੱਕ ਜ਼ੈਨ ਵਹੀਕਲ ਜਿਹੜਾ ਹੈ, ਅ, ਜਿਹੜੀ ਫੋਰ ਵੀਲਰ ਹੈ, ਉਹਦੀ ਰਿਕਵਰੀ ਹੋਈ ਹੈ। ਇੱਕ ਮੋਟਰਸਾਈਕਲ ਦੀ ਵੀ ਰਿਕਵਰੀ ਹੋਈ ਹੈ। ਸੋ ਟੋਟਲ ਜਿਹੜੇ ਛੇ ਦੋਸ਼ੀ ਨੇ, ਇਹਨਾਂ ਨੂੰ ਜਿਹੜਾ ਹੈ ਫਰਦਰ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਰਿਮਾਂਡ ਲਿਆ ਗਿਆ ਹੈ ਤੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੇ, ਉਹ ਚੰਗੀ ਤਰ੍ਹਾਂ ਜਿਹੜੇ ਹੈ ਖੰਗਾਲੇ ਜਾ ਰਹੇ ਨੇ। ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਜਿਹੜੀ ਹਦਾਇਤਾਂ ਨੇ, ਅ, ਸਾਡੀ ਵਾਰ ਅਗੇਂਸਟ ਜਿਹੜੀ ਡਰੱਗਸ ਹੈ ਉਹ ਕੰਟੀਨਿਊ ਹੈ। ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਹੋਰ ਜਿਹੜੀਆਂ ਫਰਦਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰਿਕਵਰੀਜ਼ ਜਿਹੜੀ ਆ ਉਹ ਕਰਾਂਗੇ।